ਤਿਆਰ ਬਰ ਤਿਆਰ ਹੈ, ਲਾਹੌਰੀ ਮਲ ਦਾ ਰਾਣਾ ਵੀ ਤਿਆਰ ਬਰ ਤਿਆਰ ਹੈ। ਆਓ ਕਹਿੰਦੇ ਲੋਪੋਕੇ ਵਾਲਾ ਰਾਣਾ ਵੀ ਤਿਆਰ ਬਰ ਤਿਆਰ ਹੈ, ਪਰ ਦੇਖਾਂਗੇ ਸਾਹਮਣੇ ਉਹ ਟਿੱਬੀ ਵਾਲੇ ਦੇ ਆਹ ਦਾਣੇ ਦੁਨੀਆ ਦੇ ਜ਼ਿੰਦਗੀ ਦਾ।
ਆਓ ਦਾਣੇ ਸਵਾ
ਆ ਸਤਪਾਲ ਹੈ ਮੇਰੇ ਮਿੱਤਰੋ, ਕੱਕੜ ਪਿੰਡ ਹੈ ਇਹ। ਜਦੋਂ ਕਹਿੰਦੇ ਮੇਰੇ ਮਿੱਤਰੋ ਫਰਾਂਸ ਗਿਆ, ਗੁਮਾਨਪੁਰੀਏ ਗਿੰਦੇ ਨੇ ਪਿਆਰ ਦਿੱਤਾ। ਆ ਜੱਫਾ ਲੱਗ ਗਿਆ 2000 ਰਮਨ USA ਵਾਲੇ ਵੱਡੇ ਵੀਰ ਵੱਲੋਂ। ਫਰੰਦੀਪੁਰੀਆ ਗੋਪੀ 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 ਗੋਪੀ।
ਆ ਆ ਆ ਆ ਦੱਸ, ਆ ਦੱਸ।
ਆਓ ਓਏ ਆਦੀਆਂ ਥਾਪੀਆਂ ਕਿਹਨੂੰ ਕਿਹਨੂੰ ਵਧੀਆ ਲੱਗਦੀਆਂ।
ਚਹੇਤਾ ਹੈ। ਉਧਰ ਅਮਰੀਕਾ ਵਾਲੇ ਲਾਈਵ ਜੁੜੇ ਬੈਠੇ ਐ ਤੇ ਮੈਨੂੰ ਲੱਗਦਾ ਉਧਰਲੇ ਪਾਸੇ ਮਿੱਤਰੋ ਆ ਤਿੰਨ ਚੜਨ ਵਾਲਾ ਹੈ ਤੇ ਅੱਧੀ ਰਾਤ ਦਾ ਮੈਚ ਵੇਖੀ ਤੁਰੇ ਜਾਂਦੇ ਐ। ਸੁੱਖ ਭੰਗਾਲੀ ਵਾਲਾ ਉਹ ਟੱਕਰ, ਉਹ ਬੱਲੇ ਬੱਲੇ, ਉਹ ਪਲਟਾਤਾ ਪਲਟਾਤਾ। 1000 1000 1000 ਦਾ ਜੱਫਾ ਸਾਹਮਣੇ ਆ, ਬੱਲੇ ਬੱਲੇ ਮੁੰਡਿਆ।
1000 ਸੁੱਖ ਪੰਘਾਲੀ ਵਾਲੀਆਂ
ਸੁੱਖ ਭੰਗਾਲੀ ਵਾਲਾ ਦੇ ਹਿੱਕਾਂ ਦੇ ਵਿੱਚ ਜ਼ੋਰ ਇਹਨਾਂ ਦੇ ਅੰਨਾ ਭਰਿਆ ਹੈ। ਆਹ ਵੇਖੋ ਰੱਬ ਨੇ ਆਹ ਸਿਰਾ ਕਰਿਆ ਮਿੱਤਰੋ, ਵੇਖਾਂਗੇ ਬੱਲੇ ਬੱਲੇ। ਹਟ ਜੋ ਪਾਸੇ, ਉਹ ਤੇਰੇ ਸਦਕੇ ਪੂਲੇ ਵਾਲਿਆ। ਉਹ ਫੜ ਗਿਆ ਫੜ ਗਿਆ, ਟੱਕ ਗਿਆ ਟੱਕ ਗਿਆ, ਕਰਾ ਗਿਆ ਬੱਲੇ ਬੱਲੇ। ਪੂਲੇ ਪਿੰਡ ਦਾ ਅਰਸ਼ ਮਿੱਤਰੋ, ਦੂਜੇ ਪਾਸੇ ਝੰਡੇਰ ਪਿੰਡ ਦਾ ਅਮਨਾ ਮੇਰੇ ਮਿੱਤਰੋ। ਉਹ ਤਾਜੇ ਚੱਕ ਦਾ ਮੇਲਾ ਪੂਲੇ।
ਸਿਰ ਹੋਰ ਵੱਡਾ ਹੋ ਜਾਣਾ ਤਾੜੀਆਂ ਨਾਲ। ਆ ਕਹਿੰਦੇ ਕਬੱਡੀ ਮੇਰੇ ਮਿੱਤਰੋ, ਇਹ ਚੋਹਲਾ ਸਾਹਿਬ ਦੀ ਧਰਤੀ ਮੇਰੇ ਮਿੱਤਰੋ, ਉਹ ਸੁਖਮਨ ਦਾ ਪਿੰਡ ਹੈ ਜਿੱਥੇ ਉਹ ਜੱਟ ਖੇਡ ਗਿਆ, ਉਹਦੇ ਮੁੜਕੇ ਦੀ ਬਾਸ਼ਨਾ ਅੱਜ ਵੀ ਗਰਾਊਂਡਾਂ ਵਿੱਚ ਆਉਂਦੀ ਹੈ। ਪਰ ਕਠਿਆਲੇ ਵਾਲਾ, ਉਹ ਕਠਿਆਲੇ ਵਾਲਾ ਲੈ ਗਿਆ ਮੇਰੇ ਮਿੱਤਰੋ, ਲੱਗਦਾ ਐਲਸੀਡੀ। ਪਰ ਸਮਾਂ ਸਮਾਂ ਬਲਵਾਨ, ਓਏ ਸਮਾਂ ਬਲਵਾਨ ਹੁੰਦਾ। ਪਰ ਆ ਚੱਕ, ਆ ਚੱਕ ਮੁੰਡੇ ਨੇ ਕਹਿੰਦੇ ਇਕੱਠਾ ਕਰਤਾ ਹੈ ਜਿੱਦਾਂ ਫੌਜੀਆਂ।
ਆਓ ਇਕੱਠਾ ਕਰਤਾ ਪਿੰਡ ਰਮਣ ਹੋਣਾ, ਉਹਨਾਂ ਦੇ ਵੀ ਡੰਗ ਸਾਰਿਆਂ ਮਿੱਤਰੋ। ਆ ਸਾਹਮਣੇ ਵੇਖਿਓ ਸ਼ਿਕਾਰਾਂ ਵਾਲਾ, ਦੂਜੇ ਪਾਸੇ ਬਿਆਸ ਵਾਲਾ। ਆ ਪ੍ਰੀਤਮ ਸੋ ਦਾ ਪੁੱਤ ਕੀਪਾ, ਆ ਪ੍ਰੀਤਮ ਸੋ ਦਾ ਪੁੱਤ ਕੀਪਾ, ਪ੍ਰੀਤਮ ਸੋ ਦਾ ਪੁੱਤ ਕੀਪਾ।
ਵਿਆਹ ਸਾਲਾ, ਵਿਆਹ ਸਾਲਾ, ਵਿਆਹ ਸਾਲਾ, ਵਿਆਹ ਸਾਲਾ, ਵਿਆਹ ਸਿੰਘ ਜੀ ਰਮਨ USA ਵੱਲੋਂ 500 ਹੋਰ ਪੁੱਜਿਆ। ਲੈ ਵੀ ਗੁਰਦੇਵ, ਆ ਲੈ ਜਾ ਪੈਸੇ ਸਾਡੇ ਸੁੱਖ ਭੰਗਾਲੇ ਵਾਲੇ ਦੇ, ਵੱਡਾ ਧੰਨਵਾਦ ਹੈ। ਆ ਸਤਪਾਲ ਹੈ ਕੱਕੜ ਪਿੰਡ ਦਾ, ਆਓ ਕੱਕੜ ਵਾਲਾ ਸਤਪਾਲ।
ਓ ਬੱਲੇ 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 ਬੱਲੇ, ਆ ਵੇਖਿਓ ਸਾਹਮਣੇ ਮੇਰੇ ਮਿੱਤਰੋ, ਆ ਜੱਫਾ ਹੁਣ 10 ਲੱਖਿਆ, ਹੁਣ ਪੁੱਛ ਹਾਲ ਤਾਜੇ ਚੱਕ ਵਾਲਿਆਂ ਦਾ।
ਪਰ ਆ ਦੇਖੋਗੇ ਉਹ ਫਰੰਦੀ।